ਜਿਵੇਂ ਜਿਮ ਵਾਲੇ ਲੋਕ ਕਹਿੰਦੇ ਆ ਕਿ ਚਾਰ ਤੋਂ ਪੰਜ ਮੀਲਸ ਖਾਣੀਆਂ ਚਾਹੀਦੀਆਂ ਇੱਕ ਦਿਨ ਦੀਆਂ।
ਹਾਂਜੀ।
ਤੇ ਸਾਇੰਸ ਇਹ ਕਹਿੰਦੀ ਹੈ ਕਿ ਆਪਾਂ ਜਿੰਨੀ ਵਾਰ ਕੋਈ Meal ਲੈਂਦੇ ਆ, ਉਨੀ ਵਾਰ ਆਪਣਾ ਇਨਸੂਲਿਨ ਸਪਾਈਕ ਹੁੰਦਾ।
ਹੂੰ ਹੂੰ।
ਹਨਾ?
ਹੂੰ ਹੂੰ।
ਤੇ ਆਪਾਂ ਪੰਜ ਵਾਰ ਸਪਾਈਕ ਕਰ ਰਹੇ ਹਾਂ।
ਹੂੰ ਹੂੰ।
ਤੇ ਵੈਸੇ ਤਾਂ ਕਾਇਦੇ ਨਾਲ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀਗੇ, ਉਹ ਦੋ ਟਾਈਮ ਰੋਟੀ ਖਾਂਦੇ ਸੀ। ਹੁਣ ਤਾਂ ਆਪਾਂ ਸਨੈਕ ਵੀ ਲੈ ਲਿਆ, ਰੋਟੀ ਖਾਧੀ, ਬ੍ਰੇਕਫਾਸਟ ਕੀਤੀ, ਸਨੈਕ ਲੈ ਲਿਆ, ਫਿਰ ਬ੍ਰੇਕਫਾਸਟ ਕੀਤਾ, ਲੰਚ ਕੀਤਾ, ਫਿਰ ਸਨੈਕ ਲੈ ਲਿਆ ਕੋਈ, ਫਿਰ ਡਿਨਰ ਕੀਤਾ, ਡਿਨਰ ਤੋਂ ਪਹਿਲਾਂ ਸਨੈਕ ਲੈ ਲਿਆ ਤੇ ਡਿਨਰ ਤੋਂ ਬਾਅਦ ਵੀ ਲੈ ਲਿਆ ਕੁਝ ਖਾ ਕੇ ਜਾਂ ਦੁੱਧ ਪੀ ਕੇ ਪੈ ਗਏ, ਸੋਨੇ ਤੇ ਸੁਹਾਗਾ।
ਹੂੰ
ਤੇ ਉਹਦੇ ਨਾਲ ਬਾਰ-ਬਾਰ ਜਿਹੜਾ ਆਪਾਂ ਇਨਸੂਲਿਨ ਸਪਾਈਕ ਕਰ ਰਹੇ ਹਾਂ ਆਪਣਾ, ਹਨਾ, ਉਹ ਬਿਮਾਰੀਆਂ ਦਾ ਘਰ ਆ ਉਹ।
ਭਾਜੀ, ਉਹ ਤੁਸੀਂ ਦੇਖਿਆ ਹੀ ਹੈ ਬਾਹਰ ਦੇ ਲੋਕੀ ਕਿਉਂ ਇੰਨੇ ਫਿੱਟ ਨੇ, ਇੱਥੇ ਦੇ ਲੋਕ ਕਿਉਂ ਇੰਨੀ ਬਿਮਾਰੀਆਂ ਨਾਲ ਜੂਝ ਰਹੇ, ਕਿਉਂਕਿ ਤੁਸੀਂ ਗੱਲ ਕਹੀ ਹੈ ਇਨਸੂਲਿਨ ਸਪਾਈਕ ਹੁੰਦਾ। ਹੁਣ ਜਿਵੇਂ ਆਪਾਂ ਜਿੰਮ ਵਾਲੇ ਬੰਦੇ ਆ, ਆਪਾਂ ਚਾਰ ਤੋਂ ਪੰਜ Meal ਲਈਦੀ, ਪਰ ਆਪਾਂ ਲਈਦੀ ਹੈਲਦੀ Meal, ਉਹਦੇ ਨਾਲ ਇੰਨਾ ਇਨਸੂਲਿਨ ਸਪਾਈਕ ਨਹੀਂ ਹੁੰਦਾ। ਜੇ ਆਪਾਂ ਖਾਵਾਂਗੇ ਰੋਟੀਆਂ ਭਰ ਭਰ ਕੇ ਹਰ ਪੰਜ ਛੇ ਵਾਰ, ਦੋ ਘੰਟੇ ਬਾਅਦ ਕਰਾਂ ਖਾਵਾਂਗੇ, ਤਾਂ ਉਹ ਤਾਂ ਇਨਸੂਲਿਨ ਸਪਾਈਕ ਹੋਏਗਾ। ਬਿਮਾਰੀਆਂ ਤੁਸੀਂ ਦੇਖੀਆਂ ਨਹੀਂ ਕਿੰਨੀਆਂ ਫੈਲ ਰਹੀਆਂ, ਆਪਣੇ ਇੰਡੀਆ 'ਚ ਹੀ ਫੈਲਦੀਆਂ ਨੇ, ਬਾਹਰ ਕਿਉਂ ਨਹੀਂ ਇੰਨੀਆਂ ਹੈਗੀਆਂ? ਬਾਹਰ ਵੀ ਮੈਂ ਗਿਆ, ਉੱਥੇ ਤਾਂ ਇੰਨੀ ਬਿਮਾਰੀਆਂ ਨਹੀਂ। ਉੱਥੇ ਮੀਲਸ ਵੀ ਚਾਰ ਚਾਰ ਖਾਂਦੇ ਲੋਕ, ਪਰ ਹੈਲਦੀ ਖਾਂਦੇ ਆ, ਵਧੀਆ ਮੀਲਸ ਖਾਂਦੇ ਆ। ਹਾਂ, ਮੈਂ ਤੁਹਾਨੂੰ ਦੱਸਦਾ, ਵੀਕਐਂਡਸ 'ਤੇ ਇੰਜੋਏ ਕਰਦੇ ਨੇ, ਬਟ ਵੀਕਐਂਡਸ 'ਤੇ ਇੱਦਾਂ ਨਹੀਂ ਉਹ ਪਾਗਲਾਂ ਵਾਂਗੂ। ਸਾਡੇ ਬੰਦੇ ਕੀ ਨੇ, ਦਾਰੂ ਨਾਲ ਬਟਰ ਚਿਕਨ ਖਾ ਲਿਆ, ਦਾਰੂ ਨਾਲ ਕੀ ਕੀ ਖਾ ਲਿਆ। ਉੱਥੇ ਨਹੀਂ ਇੱਦਾਂ ਹੈਗਾ ਸਰ, ਉੱਥੋਂ ਉਹਨਾਂ ਨੇ ਦਾਰੂ ਪੀਣੀ ਨੀਟ, ਠੀਕ ਆ, ਉਹਨਾਂ ਨੇ ਇੰਜੋਏ ਕਰਨਾ, ਨੀਟ ਪੀਣੀ, ਤੇ ਉਹਨਾਂ ਦਾ ਕੋਈ ਹੈਲਥ ਦਾ ਇਸ਼ੂ ਨਹੀਂ ਪੈਂਦਾ। ਇੱਥੇ ਤੁਸੀਂ ਜਿਵੇਂ ਗੱਲ ਕਹੀ ਹੈ, ਇਨਸੂਲਿਨ ਸਪਾਈਕ ਕਿਉਂ ਹੁੰਦਾ? ਕਿਉਂਕਿ ਆਪਣਾ ਬੈਡ ਡਾਈਟ ਹੈ, ਆਪਣੀ ਡਾਈਟ ਨਹੀਂ ਸਹੀ ਹੈਗੀ, ਆਪਾਂ ਮਾੜੀਆਂ ਚੀਜ਼ਾਂ ਖਾਂਦੇ ਹਾਂ, ਤਾਂ ਇਨਸੂਲਿਨ ਸਪਾਈਕ ਹੁੰਦਾ। ਮੈਂ ਵੀ ਖਾਂਦਾ, ਮੇਰੀਆਂ ਤਾਂ ਮੇਰੀਆਂ ਸੈਵਨ ਟੂ ਏਟ ਮੀਲਸ ਨੇ, ਠੀਕ ਹੈ, ਪਰ ਮੇਰੀ ਹੈਲਦੀ ਮੀਲਸ ਨੇ, ਸਾਰਾ ਕੁਝ ਹੈਲਦੀ ਉਹਦੇ 'ਚ।
ਜਿਵੇਂ ਜਿਮ ਵਾਲੇ ਲੋਕ ਕਹਿੰਦੇ ਆ ਕਿ ਚਾਰ ਤੋਂ ਪੰਜ ਮੀਲਸ ਖਾਣੀਆਂ ਚਾਹੀਦੀਆਂ ਇੱਕ ਦਿਨ ਦੀਆਂ।
ਹਾਂਜੀ।
ਤੇ ਸਾਇੰਸ ਇਹ ਕਹਿੰਦੀ ਹੈ ਕਿ ਆਪਾਂ ਜਿੰਨੀ ਵਾਰ ਕੋਈ Meal ਲੈਂਦੇ ਆ, ਉਨੀ ਵਾਰ ਆਪਣਾ ਇਨਸੂਲਿਨ ਸਪਾਈਕ ਹੁੰਦਾ।
ਹੂੰ ਹੂੰ।
ਹਨਾ?
ਹੂੰ ਹੂੰ।
ਤੇ ਆਪਾਂ ਪੰਜ ਵਾਰ ਸਪਾਈਕ ਕਰ ਰਹੇ ਹਾਂ।
ਹੂੰ ਹੂੰ।
ਤੇ ਵੈਸੇ ਤਾਂ ਕਾਇਦੇ ਨਾਲ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀਗੇ, ਉਹ ਦੋ ਟਾਈਮ ਰੋਟੀ ਖਾਂਦੇ ਸੀ। ਹੁਣ ਤਾਂ ਆਪਾਂ ਸਨੈਕ ਵੀ ਲੈ ਲਿਆ, ਰੋਟੀ ਖਾਧੀ, ਬ੍ਰੇਕਫਾਸਟ ਕੀਤੀ, ਸਨੈਕ ਲੈ ਲਿਆ, ਫਿਰ ਬ੍ਰੇਕਫਾਸਟ ਕੀਤਾ, ਲੰਚ ਕੀਤਾ, ਫਿਰ ਸਨੈਕ ਲੈ ਲਿਆ ਕੋਈ, ਫਿਰ ਡਿਨਰ ਕੀਤਾ, ਡਿਨਰ ਤੋਂ ਪਹਿਲਾਂ ਸਨੈਕ ਲੈ ਲਿਆ ਤੇ ਡਿਨਰ ਤੋਂ ਬਾਅਦ ਵੀ ਲੈ ਲਿਆ ਕੁਝ ਖਾ ਕੇ ਜਾਂ ਦੁੱਧ ਪੀ ਕੇ ਪੈ ਗਏ, ਸੋਨੇ ਤੇ ਸੁਹਾਗਾ।
ਹੂੰ।
ਤੇ ਉਹਦੇ ਨਾਲ ਬਾਰ-ਬਾਰ ਜਿਹੜਾ ਆਪਾਂ ਇਨਸੂਲਿਨ ਸਪਾਈਕ ਕਰ ਰਹੇ ਹਾਂ ਆਪਣਾ, ਹਨਾ, ਉਹ ਬਿਮਾਰੀਆਂ ਦਾ ਘਰ ਆ ਉਹ।
ਭਾਜੀ, ਉਹ ਤੁਸੀਂ ਦੇਖਿਆ ਹੀ ਹੈ ਬਾਹਰ ਦੇ ਲੋਕੀ ਕਿਉਂ ਇੰਨੇ ਫਿੱਟ ਨੇ, ਇੱਥੇ ਦੇ ਲੋਕ ਕਿਉਂ ਇੰਨੀ ਬਿਮਾਰੀਆਂ ਨਾਲ ਜੂਝ ਰਹੇ, ਕਿਉਂਕਿ ਤੁਸੀਂ ਗੱਲ ਕਹੀ ਹੈ ਇਨਸੂਲਿਨ ਸਪਾਈਕ ਹੁੰਦਾ। ਹੁਣ ਜਿਵੇਂ ਆਪਾਂ ਜਿੰਮ ਵਾਲੇ ਬੰਦੇ ਆ, ਆਪਾਂ ਚਾਰ ਤੋਂ ਪੰਜ Meal ਲਈਦੀ, ਪਰ ਆਪਾਂ ਲਈਦੀ ਹੈਲਦੀ Meal, ਉਹਦੇ ਨਾਲ ਇੰਨਾ ਇਨਸੂਲਿਨ ਸਪਾਈਕ ਨਹੀਂ ਹੁੰਦਾ। ਜੇ ਆਪਾਂ ਖਾਵਾਂਗੇ ਰੋਟੀਆਂ ਭਰ ਭਰ ਕੇ ਹਰ ਪੰਜ ਛੇ ਵਾਰ, ਦੋ ਘੰਟੇ ਬਾਅਦ ਕਰਾਂ ਖਾਵਾਂਗੇ, ਤਾਂ ਉਹ ਤਾਂ ਇਨਸੂਲਿਨ ਸਪਾਈਕ ਹੋਏਗਾ। ਬਿਮਾਰੀਆਂ ਤੁਸੀਂ ਦੇਖੀਆਂ ਨਹੀਂ ਕਿੰਨੀਆਂ ਫੈਲ ਰਹੀਆਂ, ਆਪਣੇ ਇੰਡੀਆ 'ਚ ਹੀ ਫੈਲਦੀਆਂ ਨੇ, ਬਾਹਰ ਕਿਉਂ ਨਹੀਂ ਇੰਨੀਆਂ ਹੈਗੀਆਂ? ਬਾਹਰ ਵੀ ਮੈਂ ਗਿਆ, ਉੱਥੇ ਤਾਂ ਇੰਨੀ ਬਿਮਾਰੀਆਂ ਨਹੀਂ। ਉੱਥੇ ਮੀਲਸ ਵੀ ਚਾਰ ਚਾਰ ਖਾਂਦੇ ਲੋਕ, ਪਰ ਹੈਲਦੀ ਖਾਂਦੇ ਆ, ਵਧੀਆ ਮੀਲਸ ਖਾਂਦੇ ਆ। ਹਾਂ, ਮੈਂ ਤੁਹਾਨੂੰ ਦੱਸਦਾ, ਵੀਕਐਂਡਸ ਤੇ ਇੰਜੋਏ ਕਰਦੇ ਨੇ, ਬਟ ਵੀਕਐਂਡਸ ਤੇ ਇਦਾਂ ਨਹੀਂ ਉਹ ਪਾਗਲਾਂ ਵਾਂਗੂ। ਸਾਡੇ ਬੰਦੇ ਕੀ ਨੇ, ਦਾਰੂ ਨਾਲ ਬਟਰ ਚਿਕਨ ਖਾ ਲਿਆ, ਦਾਰੂ ਨਾਲ ਕੀ ਕੀ ਖਾ ਲਿਆ। ਉੱਥੇ ਨਹੀਂ ਇਦਾਂ ਹੈਗਾ ਸਰ। ਉੱਥੋਂ ਉਹਨਾਂ ਨੇ ਦਾਰੂ ਪੀਣੀ ਨੀਟ, ਠੀਕ ਆ, ਉਹਨਾਂ ਨੇ ਇੰਜੋਏ ਕਰਨਾ, ਨੀਟ ਪੀਣੀ, ਤੇ ਉਹਨਾਂ ਦਾ ਕੋਈ ਹੈਲਥ ਦਾ ਇਸ਼ੂ ਨਹੀਂ ਪੈਂਦਾ। ਇੱਥੇ ਤੁਸੀਂ ਜਿਵੇਂ ਗੱਲ ਕਹੀ ਹੈ, ਇਨਸੂਲਿਨ ਸਪਾਈਕ ਕਿਉਂ ਹੁੰਦਾ? ਕਿਉਂਕਿ ਆਪਣਾ ਬੈਡ ਡਾਈਟ ਹੈ, ਆਪਣੀ ਡਾਈਟ ਨਹੀਂ ਸਹੀ ਹੈਗੀ, ਆਪਾਂ ਮਾੜੀਆਂ ਚੀਜ਼ਾਂ ਖਾਂਦੇ ਹਾਂ, ਤਾਂ ਇਨਸੂਲਿਨ ਸਪਾਈਕ ਹੁੰਦਾ। ਮੈਂ ਵੀ ਖਾਂਦਾ, ਮੇਰੀਆਂ ਤਾਂ ਮੇਰੀਆਂ ਸੱਤ ਟੂ ਅੱਠ ਮੀਲਸ ਨੇ, ਠੀਕ ਹੈ, ਪਰ ਮੇਰੀ ਹੈਲਦੀ ਮੀਲਸ ਨੇ, ਸਾਰਾ ਕੁਝ ਹੈਲਦੀ ਉਹਦੇ 'ਚ।